ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਭੋਲੀ ਸੂਰਤ ਵਾਲੀਆਂ ਸ਼ਾਤਰ ਠੱਗ ਭੈਣਾਂ ਨੇ। ਦਰਅਸਲ ਇਹਨਾਂ ਨੇ ਦੋ ਸਖੇ ਭਰਾਵਾਂ ਦੇ ਨਾਲ ਠੱਗੀ ਮਾਰੀ ਹੈ। ਬੀਕਾਨੇਰ ਦੇ ਕੋਲਾਇਤ ਥਾਣੇ ਦੀ ਪੁਲਿਸ ਨੇ ਠੱਗੀ ਮਾਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕਰਦਿਆਂ ਦੋ ਔਰਤਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿਅਕਤੀਆਂ ਨੇ 19 ਮਾਰਚ ਨੂੰ ਦੋ ਨੌਜਵਾਨਾਂ ਨੂੰ ਫਰਜ਼ੀ ਲਾੜੀਆਂ ਯਾਨੀ ਕਿ ਕੁੜੀਆਂ ਨਾਲ ਵਿਆਹ ਕਰਵਾਉਣ ਦਾ ਝਾਂਸਾ ਦੇ ਕੇ ਉਹਨਾਂ ਕੋਲੋਂ 3 ਲੱਖ ਰੁਪਏ ਹੜੱਪ ਲਏ। ਬਾਅਦ ਚ ਵਿਆਹ ਦੇ 6ਵੇਂ ਦਿਨ ਦੋਵੇਂ ਲਾੜੀਆਂ ਯਾਨੀ ਕਿ ਕੁੜੀਆਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਅਤੇ ਲਾੜੇ ਨੂੰ ਧੋਖਾ ਦੇ ਗਈਆਂ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮੁਲਜ਼ਮਾਂ ਨੂੰ ਰਿਮਾਂਡ ਤੇ ਲਿਆ ਗਿਆ ਹੈ। ਵਧੀਕ ਪੁਲਿਸ ਕਪਤਾਨ ਡਾਕਟਰ ਪਿਆਰੇ ਲਾਲ ਸ਼ਿਵਰਾਨ ਨੇ ਦੱਸਿਆ ਕਿ ਇਸ ਮਾਮਲੇ 'ਚ ਔਰਤਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਗਿਆ। ਪੁਲਿਸ ਅਨੁਸਾਰ ਕੁਲਾਇਤ ਖੇਤਰ ਦੇ ਪਿੰਡ ਗਡਿਆਲਾ ਵਾਸੀ ਸੁੰਦਰਗਿਰੀ ਨੇ 27 ਮਾਰਚ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਇਸ ਸੰਬੰਧੀ ਕੇਸ ਦਰਜ ਕਰਵਾਇਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਮੁਲਜ਼ਮ ਮੱਖਣ ਸਿੰਘ ਦੀਆਂ ਦੋ ਧੀਆਂ ਸੀਤਾ ਅਤੇ ਗੀਤਾ ਦਾ ਉਸ ਨਾਲ ਅਤੇ ਉਸਦੇ ਭਰਾ ਦੇ ਨਾਲ ਯਾਨੀ ਕਿ ਬੱਚਨ ਗਿਰੀ ਜੋ ਉਸਦਾ ਭਰਾ ਹੈ ਉਸ ਦੇ ਨਾਲ 19 ਮਾਰਚ ਨੂੰ ਵਿਆਹ ਰੱਖਿਆ ਗਿਆ ਸੀ। ਇਸ ਲਈ ਲੜਕੀ ਦੇ ਪਰਿਵਾਰ ਨੂੰ 3 ਲੱਖ ਰੁਪਏ ਵੀ ਦਿੱਤੇ ਗਏ ਸਨ। 25 ਮਾਰਚ ਨੂੰ ਮੱਖਣ ਸਿੰਘ ਅਤੇ ਚੇਤਨ ਰਾਮ ਉਸਦੇ ਘਰ ਆਉਂਦੇ ਨੇ, ਯਾਨੀ ਕਿ ਜਿਸ ਦੇ ਨਾਲ ਵਿਆਹ ਹੋਇਆ ਸੀ ਉਹਨਾਂ ਦੇ ਘਰ ਆਉਂਦੇ ਨੇ, ਤਾਂ ਉਹ ਕਹਿੰਦੇ ਨੇ ਕਿ ਸੀਤਾ ਅਤੇ ਗੀਤਾ ਨੂੰ ਉਹਨਾਂ ਦੇ ਨਾਲ ਭੇਜ ਦਿੱਤਾ ਜਾਵੇ। ਉਹਨਾਂ ਕਿਹਾ ਕਿ ਜੇ ਨਾ ਭੇਜਿਆ ਗਿਆ ਤਾਂ ਅਸੀਂ ਤੁਹਾਡੇ ਤੇ ਬਲਾਤਕਾਰ ਦਾ ਕੇਸ ਦਰਜ ਕਰਾਂਗੇ। ਇਸ ਤੇ ਲੜਕੇ ਵਾਲਿਆਂ ਨੇ ਸਾਰਾ ਮਾਮਲਾ ਸਮਝ ਲਿਆ। ਜਦੋਂ ਉਸਨੇ ਮੁਲਜ਼ਮਾਂ ਤੋਂ 3 ਲੱਖ ਰੁਪਏ ਵਾਪਸ ਮੰਗੇ ਤਾਂ ਉਹਨਾਂ ਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਉਹ ਸੀਤਾ ਤੇ ਗੀਤਾ ਨੂੰ ਲੈ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਪੀੜਤਾ ਨੇ ਪੁਲਿਸ ਕੋਲ ਪਹੁੰਚ ਕੇ ਸਾਰੀ ਗੱਲ ਦੱਸੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਪੁਲਿਸ ਗਰੋਹ ਦੇ ਮਾਸਟਰਮਾਈਂਡ ਦਰਸ਼ਨ ਸਿੰਘ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ। ਜ਼ਿਲ੍ਹਾ ਪੁਲਿਸ ਮੁਖੀ ਤੇਜਸਵਨੀ ਗੌਤਮ ਨੇ ਲੋਕਾਂ ਨੂੰ ਇਸ ਤਰ੍ਹਾਂ ਦੀ ਧੋਖਾਧੜੀ ਤੋਂ ਬਚਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਜੇਕਰ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਅਜਿਹੇ ਠੱਗਾਂ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾ ਸਕੇ।
Subscribe to One India channel and never miss an update.